ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਬਾਰੇ ਸਿੱਖਣਾ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਅਨੇਕਾਂ ਸ਼ਬਦ ਨੇ ਜਿਹੜੇ ਬਹੁਤ ਮਹਿੰਗੇ ਨੇ, ਪੜ੍ਹਨ ਦੇ ਵਿੱਚ ਕਠਿਨ ਨੇ। ਅੱਜ ਆਪਾਂ ਸੌਖੇ ਢੰਗ ਦੇ ਨਾਲ ਸਿੱਖਾਂਗੇ ਇਹਨਾਂ ਸ਼ਬਦਾਂ ਦੇ ਕਿ ਜਿਨ੍ਹਾਂ ਪੈਰਾਂ ਦੇ ਵਿੱਚ ਅੱਧੇ ਜਈਏ ਲੱਗੇ ਨੇ। ਆਪਾਂ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਕਿ ਅੱਧੇ ਜਈਏ ਦਾ ਜਿਹੜਾ ਉਚਾਰਨ ਹੈ ਉਹ ਐੜਾ ਬਣਦਾ ਹੈ। ਜਿਹੜੀ ਲਗਾ ਮਾਤਰਾ ਲੱਗੀ ਹੋਵੇਗੀ, ਜੇ ਲਾਂ ਲੱਗੀ ਈੜੀ ਬਣ ਜਾਣੀ ਹੈ, ਟਿੱਪੀ ਲੱਗੀ ਐੜਾ ਬਣ ਜਾਣਾ ਹੈ। ਅੱਜ ਆਪਾਂ ਇਹਨਾਂ ਦੇ ਉਚਾਰਨ ਸਿੱਖਣੇ ਨੇ। ਐੜੇ ਕੰਨਾ, ਥੱਥੇ ਸਿਹਾਰੀ ਤੇ ਤੱਤੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ। ਗੁਰਬਾਣੀ ਦੇ ਵਿੱਚ ਸੰਗਤਾਂ ਜਦੋਂ ਪੜ੍ਹਦੀਆਂ ਤੇ ਸਮਝ ਲੈਂਦੀਆਂ ਕਿ ਤੱਤੇ ਦੇ ਜਿਹੜੇ ਥੱਲੇ ਲੱਗਾ ਹੈ ਇਹ ਹਾਹਾ ਲੱਗਾ ਹੈ, ਪਰ ਸੰਗਤ ਜੀ ਇਹ ਅੱਧਾ ਜਈਆ ਲੱਗਾ ਹੈ। ਇਸ ਦਾ ਜਿਹੜਾ ਉਚਾਰਨ ਹੈ, ਜਈਏ ਦੇ ਵਿੱਚੋਂ ਸਿਹਾਰੀ ਨਿਕਲਣੀ ਹੈ, ਜਈਏ ਦੇ ਵਿੱਚੋਂ ਐੜਾ ਨਿਕਲ ਜਾਣਾ ਹੈ। ਇਸ ਦਾ ਉਚਾਰਨ ਬਣ ਜਾਣਾ ਹੈ ਆਥਿਤਯ, ਆਥਿਤਯ, ਇਸ ਤਰ੍ਹਾਂ। ਕਿਉਂਕਿ ਆਪਾਂ ਇਹਨਾਂ ਸ਼ਬਦਾਂ ਦੇ ਜਿਹੜੀ ਸੰਥਿਆ ਸਹਿਸਕ੍ਰਿਤੀ ਭੱਟਾਂ ਦੇ ਸਵਈਏ YouTube ਦੀ ਪਲੇਲਿਸਟ ਦੇ ਵਿੱਚ ਪਏ ਹੋਏ ਨੇ, ਫਿਰ ਵੀ ਅਸੀਂ ਸਪੈਸ਼ਲ ਇਹਨਾਂ ਸ਼ਬਦਾਂ ਦੀ ਵੀਡੀਓ ਬਣਾ ਰਹੇ ਹਾਂ ਕਿ ਸੰਗਤਾਂ ਨੂੰ ਥੋੜਾ ਸੌਖਾ ਜਾਵੇ ਸਿੱਖਣਾ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਐੜੇ ਕੰਨਾ, ਥੱਥੇ ਸਿਹਾਰੀ, ਤੱਤੇ ਪੈਰ ਵਿੱਚ ਜਈਆ। ਇਸ ਦਾ ਜਿਹੜਾ ਉਚਾਰਨ ਕਰਨਾ ਹੈ, ਐੜੇ ਕੰਨਾ, ਥੱਥੇ ਨੂੰ ਸਿਹਾਰੀ ਇੱਥੇ ਪਈ ਹੈ, ਐੜੇ ਨੂੰ ਕੰਨਾ ਵੀ ਪਿਆ ਹੈ, ਉੱਤੇ ਅਧਕ ਲਾ ਕੇ ਤੱਤੇ ਦੇ ਸਿਹਾਰੀ ਤੇ ਐੜਾ ਜਿਹੜਾ ਮੁਕਤਾ ਹੈ ਇਹ ਜਈਏ ਵਿੱਚੋਂ ਨਿਕਲਣਾ ਹੈ। ਇਸ ਦਾ ਉਚਾਰਨ ਬਣ ਜਾਣਾ ਹੈ ਆਥਿਤਯ, ਆਥਿਤਯ, ਇਸ ਤਰ੍ਹਾਂ ਐੜਾ ਮੁਕਤਾ ਬੋਲਣਾ ਹੈ। ਅੱਗੇ ਆ ਗਿਆ ਦੱਦੇ ਔਂਕੜ ਰਾਰਾ ਲੱਲਾ ਭੱਬੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ। ਇਸ ਦਾ ਜਿਹੜਾ ਉਚਾਰਨ ਕਰਨਾ ਹੈ, ਕਈ ਸੰਗਤਾਂ ਪੜ੍ਹ ਜਾਂਦੀਆਂ ਦੁਰਲੱਭਿਆ, ਦੁਰਲੱਭਿਆ ਨਹੀਂ ਪੜ੍ਹਨਾ। ਇਸ ਦਾ ਜਿਹੜਾ ਉਚਾਰਨ ਹੈ ਦੱਦੇ ਔਂਕੜ ਰਾਰਾ ਲੱਲਾ, ਇਹ ਤੱਕ ਸਹੀ ਸ਼ਬਦ ਆ, ਉੱਤੇ ਅਧਕ ਲਾ ਕੇ ਭੱਬੇ ਨੂੰ ਸਿਹਾਰੀ ਤੇ ਐੜਾ ਮੁਕਤਾ। ਜਿਹੜਾ ਭੱਬੇ ਨੂੰ ਸਿਹਾਰੀ ਐੜਾ ਬਣਿਆ, ਇਹ ਜਈਏ ਦੇ ਵਿੱਚੋਂ ਸਿਹਾਰੀ ਨਿਕਲ ਕੇ ਤੇ ਐੜਾ ਬਣ ਜਾਣਾ। ਇਸ ਦਾ ਜਿਹੜਾ ਉਚਾਰਨ ਹੈ ਦੁਰਲੱਭ, ਦੁਰਲੱਭ, ਇਸ ਤਰ੍ਹਾਂ ਦੁਰਲੱਭ, ਐੜਾ ਜਿਹੜਾ ਮੁਕਤਾ ਬੋਲਣਾ, ਐੜੇ ਨੂੰ ਕੋਈ ਲਗਾ ਮਾਤਰਾ ਨਹੀਂ ਲਾਉਣੀ। ਅੱਗੇ ਆ ਗਿਆ ਤੱਤੇ ਹੋੜਾ, ਇੱਥੇ ਜਈਆ ਪੂਰਾ ਆਇਆ ਸੰਗਤ ਜੀ, ਜਈਏ ਉੱਤੇ ਟਿੱਪੀ ਲੱਗੀ ਤੋਇੰਗ। ਇਸ ਦਾ ਜਿਹੜਾ ਉਚਾਰਨ ਹੈ, ਹੁਣ ਤੱਤੇ ਹੋੜਾ ਐ ਟਿੱਪੀ ਬਣਦੀ, ਸੰਗਤਾਂ ਪੜ ਜਾਂਦੀਆਂ ਤੋਅੰਗ ਤੋਅੰਗ, ਪਰ ਤੋਅੰਗ ਨਹੀਂ ਪੜਨਾ। ਇਸ ਦਾ ਜਿਹੜਾ ਉਚਾਰਨ ਹੈ ਤੱਤੇ ਹੋੜਾ ਈੜੀ ਸਿਹਾਰੀ ਐੜੇ ਟਿੱਪੀ। ਹੁਣ ਯਈਏ ਦੇ ਵਿੱਚੋਂ ਈੜੀ ਸਿਹਾਰੀ ਨਿਕਲ ਗਈ ਹੈ।
ਟਿੱਪੀ ਲੱਗੀ ਏ ਤੇ ਇੱਥੇ ਐੜਾ ਬਣ ਜਾਣਾ। ਜਦੋਂ ਆਪਾਂ ਇਹਨੂੰ ਬੋਲਾਂਗੇ ਉਦੋਂ ਇਹਨਾਂ ਸ਼ਬਦਾਂ ਵਿੱਚ ਬੋਲਿਆ ਜਾਵੇਗਾ ਤੱਤੇ ਹੋੜਾ ਈੜੀ ਸਿਹਾਰੀ ਐੜੇ ਟਿੱਪੀ ਤੋਯੰ, ਤੋਯੰ ਸ਼ਬਦ ਬੋਲਿਆ ਜਾਵੇਗਾ ਜਦੋਂ ਆਪਾਂ ਸ਼ਬਦਾਂ ਵਿੱਚ ਬਣਾ ਕੇ ਬੋਲਾਂਗੇ। ਅੱਗੇ ਆ ਗਿਆ ਤੱਤੇ ਔਂਕੜ ਐੜੇ ਜਈਏ ਟਿੱਪੀ। ਇਸ ਦਾ ਜਿਹੜਾ ਉਚਾਰਨ ਹੈ ਜਈਏ ਟਿੱਪੀ ਆ, ਇੱਥੇ ਐ ਟਿੱਪੀ ਬਣ ਜਾਣਾ। ਇਸ ਦਾ ਉਚਾਰਨ ਬਣ ਜਾਏਗਾ ਤੁਯੰ, ਤੁਅੰ, ਤੁਅੰ ਪੜ੍ਹਨਾ। ਜੇ ਔਂਕੜ ਹੈ, ਜੇ ਹੋੜਾ ਹੈ ਫਿਰ ਤੋਯੰਗ ਬਣ ਜਾਣਾ, ਜੇ ਔਂਕੜ ਹੈ ਤੇ ਫਿਰ ਤੁਅੰਗ, ਤੱਤੇ ਔਂਕੜ ਐ ਟਿੱਪੀ ਤੁਅੰਗ, ਇਸ ਤਰ੍ਹਾਂ ਉਚਾਰਨ ਕਰਨਾ। ਅੱਗੇ ਆ ਗਿਆ ਗੱਗੇ ਔਂਕੜ ਨਾਣਾ, ਗੱਗੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ, ਉੱਤੇ ਟਿੱਪੀ ਲੱਗੀ, ਇਸ ਦਾ ਜਿਹੜਾ ਉਚਾਰਨ ਬਣ ਜਾਣਾ ਹੈ ਗੱਗਾ ਗੱਗੇ ਔਂਕੜ ਨਾਣਾ ਗੱਗੇ ਸਿਹਾਰੀ ਐੜੇ ਟਿੱਪੀ ਗੁਣੱਗਿਅੰ, ਗੁਣੱਗਿਅੰ। ਹੁਣ ਜਈਏ ਦੇ ਵਿੱਚੋਂ ਹੀ ਐੜੇ ਟਿੱਪੀ ਬਣ ਗਈ ਹੈ। ਜਈਆ ਅੱਧਾ ਜਈਆ ਲੱਗਾ, ਇਹਨੇ ਐੜਾ ਬਣ ਜਾਣਾ। ਜਈਏ ਦੇ ਵਿੱਚੋਂ ਸਿਹਾਰੀ ਲੱਗ ਗਈ ਤੇ ਟਿੱਪੀ ਪਹਿਲਾਂ ਲੱਗੀ ਹੋਈ ਹੈ, ਐੜੇ ਟਿੱਪੀ ਬਣ ਗਿਆ ਗੁਣੱਗਿਅੰ, ਗੁਣੱਗਿਅੰ ਉਚਾਰਨ ਕਰਨਾ। ਅੱਗੇ ਆ ਜੋ ਲੱਲਾ ਖੱਖੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਸ ਦਾ ਉਚਾਰਨ ਹੈ ਲੱਲਾ ਖੱਖੇ ਸਿਹਾਰੀ ਐੜਾ ਮੁਕਤਾ ਲਖਿ, ਲਖਿ। ਜਿਹੜਾ ਐੜਾ ਮੁਕਤਾ, ਇਹਨੂੰ ਕੋਈ ਲਗਾ ਮਾਤਰਾ ਨਹੀਂ ਲਾਉਣੀ। ਲਗਾ ਮਾਤਰਾ ਕਈ ਸੰਗਤਾਂ ਲਾ ਕੇ ਲਖਿਆ ਪੜ੍ਹ ਜਾਂਦੀਆਂ, ਲਖਿਆ ਨਹੀਂ ਪੜ੍ਹਨਾ। ਇਸ ਦਾ ਉਚਾਰਨ ਹੈ ਲਖ। ਅੱਗੇ ਆ ਗਿਆ ਜੱਜਾ ਸੱਸੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ, ਇਸ ਦਾ ਉਚਾਰਨ ਹੈ ਜਸ, ਜੱਜਾ ਸੱਸੇ ਸਿਹਾਰੀ ਐੜਾ ਮੁਕਤਾ ਹੈ, ਜਸ, ਜੱਸਿਆ ਨਹੀਂ ਪੜ੍ਹਨਾ, ਜਸ ਇੰਨਾ ਕੁ ਐੜਾ ਮੁਕਤਾ ਪੜ੍ਹਨਾ। ਅੱਗੇ ਆ ਗਿਆ ਛੱਛੇ ਲਾਂ ਦੱਦੇ ਦੇ ਪੈਰ ਵਿੱਚ ਜਈਆ ਲੱਗਾ, ਤੱਤੇ ਲਾਂ ਏ। ਇਸ ਦਾ ਜਿਹੜਾ ਆਪਾਂ ਉਚਾਰਨ ਕਰਨਾ ਹੈ ਛੱਛੇ ਲਾਂ ਦੱਦੇ ਸਿਹਾਰੀ ਐੜਾ ਤੱਤੇ ਲਾਂ ਛੇਦੇ ਅਤੇ, ਛੇਦੇ ਅਤੇ ਉਚਾਰਨ ਕਰਨਾ ਇਸ ਦਾ। ਛੱਛੇ ਲਾਂ ਦੱਦੇ ਸਿਹਾਰੀ ਐੜਾ ਤੱਤੇ ਲਾਂ ਛੇਦੇ ਅਤੇ, ਛੇਦੇ ਅਤੇ ਪੜ੍ਹਨਾ। ਹੁਣ ਕਈ ਸੰਗਤਾਂ ਨੂੰ ਪੜ੍ਹ ਜਾਂਦੀ ਹੈ ਛੇਦ ਅਤੇ, ਛੇਦ ਅਤੇ ਨਹੀਂ ਪੜ੍ਹਨਾ। ਦੱਦੇ ਨੂੰ ਸਿਹਾਰੀ ਲਾ ਕੇ ਉਚਾਰਨ ਕਰਨਾ ਛੇਦੇ ਅਤੇ, ਦੱਦੇ ਨੂੰ ਸਿਹਾਰੀ ਲੱਗੇਗੀ ਫਿਰ ਛੇਦੇ ਅਤੇ ਬਣੇਗਾ। ਅੱਗੇ ਆ ਗਿਆ ਥੱਥੇ ਕੰਨਾ ਨੰਨੇ ਸਿਹਾਰੀ ਉੱਤੇ ਟਿੱਪੀ ਪੈਰ ਵਿੱਚ ਅੱਧਾ ਜਈਆ ਲੱਗਾ, ਅੱਧਾ ਜਈਆ ਲੱਗਾ। ਇਸ ਦਾ ਜਿਹੜਾ ਉਚਾਰਨ ਹੈ ਥੱਥੇ ਕੰਨਾ ਨੰਨੇ ਸਿਹਾਰੀ ਉੱਤੇ ਟਿੱਪੀ ਅੱਧਾ ਜਈਆ ਨੇ ਬਣ ਜਾਣਾ ਐੜੇ ਟਿੱਪੀ। ਨੰਨੇ ਨੂੰ ਸਿਹਾਰੀ ਪਹਿਲਾਂ ਪਈ ਹੋਈ ਏ, ਐੜੇ ਇੱਥੇ ਨੰਨੇ ਟਿੱਪੀ ਏ, ਜਿਹੜਾ ਥੱਲੇ ਜਈਆ ਲੱਗਾ ਇਹਨੇ ਐੜਾ ਬਣ ਜਾਣਾ। ਇਸ ਦਾ ਉਚਾਰਨ ਹੋ ਜਾਣਾ ਥਾਨਿਆਂ, ਥਾਨਿਆਂ ਉਚਾਰਨ ਕਰਨਾ, ਥਾਨਿਆਂ। ਥੱਥੇ ਕੰਨਾ ਨੰਨੇ ਸਿਹਾਰੀ ਉੱਤੇ ਟਿੱਪੀ ਅੱਧਾ ਜਈਆ ਇਹਨੇ ਐੜਾ ਟਿੱਪੀ ਬਣ ਜਾਣਾ ਥਾਨੇ। ਆਥਿਤ ਦੁਰਲਭਯ ਤੋਯੰ ਤੁਅੰ, ਤੋਯੰ ਤੁਅੰ, ਦੋਨਾਂ ਦਾ ਵੱਖਰਾ ਵੱਖਰਾ ਉਚਾਰਨ ਹੈ, ਔਂਕੜ ਨੇ, ਇਹ ਹੋੜੇ ਦੇ ਨਾਲ ਹੈ। ਤੋਯੰ ਤੁਅੰ, ਗੁਣਗਿਅੰ, ਲਖਯ, ਜਸ, ਛੇਦਿ ਅਤੇ ਥਾਨਿਅੰ। ਸੋ ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦੀ ਸੰਥਿਆ ਕੀਤੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਜਿਨ੍ਹਾਂ ਸੰਗਤਾਂ ਨੇ ਕਿਸੇ ਸ਼ਬਦ ਦੀ ਸੰਥਿਆ ਲੈਣੀ ਹੋਵੇ, ਕੋਈ ਸ਼ਬਦ ਪੁੱਛਣਾ ਹੋਵੇ, ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰ ਦਿਆ ਕਰੋ। ਸਾਡਾ ਨੰਬਰ YouTube ਦਿੱਤਾ ਹੋਇਆ ਹੈ। ਸਾਰੀ ਸੰਥਿਆ YouTube ਦੀ ਪਲੇਲਿਸਟ ਦੇ ਵਿੱਚ ਪਈ ਹੈ। ਪੰਜ ਪੰਜ ਬਾਣੀਆਂ, ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਸੁਖਮਨੀ ਸਾਹਿਬ, 52 ਅੱਖਰੀ, ਜੈਤਸਰੀ ਦੀ ਵਾਰ ਤੇ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।